ਸਤਿ ਸ਼੍ਰੀ ਅਕਾਲ ਜੀ, welcome back to my channel Reegam Boutique. ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਕਾਟਨ ਦੇ ਸੂਟ ਲੈ ਕੇ ਆਏ ਹਾਂ। ਡਿਜ਼ਾਈਨਰ ਕਾਟਨ ਦੇ ਸੂਟ ਨੇ, ਨਾਲ ਚਿਕਨ ਦੇ ਪਲਾਜ਼ੋ ਨੇ। ਇਹ ਵਾਲਾ ਸੂਟ ਤੁਸੀਂ ਆਲ ਓਵਰ ਵੀ ਖਰੀਦ ਸਕਦੇ ਹੋ, ਸੇਮ ਪ੍ਰਾਈਸ ਪਏਗਾ। ਦੁਪੱਟੇ ਬਹੁਤ ਸੋਹਣੇ ਡਿਜ਼ਾਈਨਰ ਰੈਡੀ ਹੋਏ ਹੋਏ ਨੇਗੇ। ਇਹ ਵਾਲੇ ਸੂਟ ਨੇ ਜਿਹੜੇ, ਇਹ ਵੀ ਪਿਓਰ ਕਾਟਨ ਦੇ ਵਿੱਚ ਸੂਟ ਨੇ। ਸੇਮ ਟੂ ਸੇਮ ਇਹਨਾਂ ਦੇ ਵੀ ਦੁਪੱਟੇ ਆਪਾਂ ਲੈਸਾਂ ਤੇ ਪੱਟੀਆਂ ਲਗਾ ਕੇ ਰੈਡੀ ਕੀਤੇ ਨੇਗੇ। 5 ਮੀਟਰ ਆਲ ਓਵਰ ਕੱਟ ਦਾ ਤੁਹਾਨੂੰ ਸੂਟ ਮਿਲੂਗਾ ਤੇ ਜਿਹੜੇ ਪ੍ਰਿੰਟ ਨੇ ਉਹ ਬਹੁਤ ਹੀ ਜ਼ਿਆਦਾ ਲੇਟੈਸਟ ਡਿਜ਼ਾਈਨਰ ਪ੍ਰਿੰਟ ਨੇਗੇ। ਬੁਟੀਕ ਸਟਾਈਲ ਸੂਟ ਨੇ ਇਹ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, Video ਨੂੰ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰ ਦਿਓ। ਇਹ ਵਾਲੇ ਜਿਹੜੇ ਸੂਟ ਨੇ, ਇਹਨਾਂ ਦੇ ਘੇਰੇ ਦੇ ਉੱਪਰ ਆਪਾਂ ਨੇ ਲੈਸਾਂ ਲਗਾਈਆਂ ਨੇ ਤੇ ਦੁਪੱਟੇ ਦੇ ਉੱਪਰ ਆਪਾਂ ਨੇ ਲੈਸਾਂ ਲਗਾ ਕੇ ਤੇ ਪੱਟੀਆਂ ਦੇ ਨਾਲ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਹੈਗੀ। ਬਹੁਤ ਸੋਹਣਾ ਫੈਬਰਿਕ ਹੈ, ਕੋਟਾ ਦੇ ਦੁਪੱਟੇ ਨੇਗੇ ਤੇ ਪਿਓਰ ਕਾਟਨ ਦੇ ਇਹ ਸੂਟ ਨੇਗੇ। ਪ੍ਰਾਈਸਿਸ ਵੀ ਬਹੁਤ ਜ਼ਿਆਦਾ ਜੈਨੂਅਨ ਨੇ ਤੇ ਸ਼ਿਪਿੰਗ ਹੈ ਜਿਹੜੀ ਆਲ ਓਵਰ ਇੰਡੀਆ ਫ੍ਰੀ ਹੈਗੀ। ਤੁਹਾਨੂੰ ਕੋਈ ਵੀ ਐਕਸਟਰਾ ਸ਼ਿਪਿੰਗ ਦੇ ਲਈ ਚਾਰਜੇਸ ਪੇ ਕਰਨ ਦੀ ਜ਼ਰੂਰਤ ਨਹੀਂ ਹੈਗੀ, ਫ੍ਰੀ ਸ਼ਿਪਿੰਗ ਹੈਗੀ। ਜਿਹੜਾ ਨੈਕਸਟ ਆਰਟੀਕਲ ਹੈ, ਮਿਕਸ ਕਾਟਨ ਦੇ ਸੂਟ ਨੇ, ਪਿਓਰ ਕਾਟਨ ਦੇ ਵਿੱਚ ਨਹੀਂ ਹੈਗੇ ਇਹ। ਇਹਨਾਂ ਦਾ ਫੈਬਰਿਕ ਹੈ ਜਿਹੜਾ ਥੋੜਾ ਜਿਹਾ ਮਿਕਸ ਹੈਗਾ। ਬਹੁਤ ਸੋਹਣਾ ਆਰਟੀਕਲ ਹੈ, ਪਰ ਜਿਹੜੇ ਇਹ ਵਾਲੇ ਸੂਟ ਨੇ, ਇਹਨਾਂ ਦੇ ਵੀ ਦੁਪੱਟੇ ਆਪਾਂ ਨੇ ਸੇਮ ਟੂ ਸੇਮ ਲੈਸਾਂ ਲਗਾ ਕੇ ਰੈਡੀ ਕੀਤੇ ਨੇਗੇ। ਜਿਹੜਾ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਆਉਂਦਾ, ਉਹਦਾ ਤੁਸੀਂ ਸਕਰੀਨ ਦੇ ਉੱਪਰ ਦਿੱਤੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ the service available ਨਹੀਂ ਹੈਗੀ, ਪੇਮੈਂਟ ਐਡਵਾਂਸ ਹੁੰਦੀ ਹੈ। Thank you ਜੀ, ਸਬਸਕ੍ਰਾਈਬ।